ਅੱਜ ਜਿਹੜੇ ਤੁਹਾਨੂੰ ਦਰਸ਼ਨ ਕਰਵਾਉਣੇ ਆ, ਇਹ ਸਿੱਖਾਂ ਦਾ ਜੋ ਮੇਨ ਅਸਥਾਨ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ। ਪਿੱਛੇ ਕਾਰ ਪਾਰਕਿੰਗ ਰਹਿ ਗਈ ਜੀ, ਕਾਰ ਪਾਰਕ ਕਰਤੀ ਸੀ ਆਪਾਂ ਨੇ। ਹੁਣ ਆਪਾਂ ਦਰਬਾਰ ਸਾਹਿਬ ਜੀ ਵਾਲੇ ਰਸਤੇ ਤੁਰ ਪਏ ਹਾਂ। ਸੰਗਤ ਬਹੁਤ ਆ ਰਹੀ ਹੈ, ਆਪਣੇ ਇੰਡੀਆ ਤੋਂ ਵੀ ਹੈ ਸੰਦੀਪ, ਸਾਰੀਆਂ ਸਟੇਟਾਂ ਤੋਂ ਵੀ, ਅਤੇ ਫੋਰਨਰ ਵੀ ਬਹੁਤ ਆਉਂਦੇ ਆ।
ਹਾਂਜੀ, ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਧਰਤੀ, ਜਿੱਥੇ ਇਸ ਸਿਰਫ ਇੱਕ ਦੇਸ਼ ਤੋਂ ਨਹੀਂ, ਵੱਖ-ਵੱਖ ਦੇਸ਼ਾਂ ਤੋਂ, ਪ੍ਰਦੇਸ਼ਾਂ ਤੋਂ।
ਆਪਣੇ ਸਾਹਮਣੇ ਦੇਖ ਲਓ ਨਾ, ਫੋਰਨਰ ਜਾ ਰਹੇ ਆ।
ਹਾਂਜੀ।
ਇਹ ਪੂਰੇ ਇੱਦਾਂ ਡਿਟੇਲ ਦੇ ਵਿੱਚ ਇਹਨਾਂ ਨੂੰ ਜਿਹੜੇ ਦੱਸਣ ਲਈ ਇੱਥੇ ਨਾ ਗਾਈਡਰ ਰੱਖੇ ਜਾਂਦੇ ਆ।
ਹਾਂਜੀ।
ਉਹ ਸਪੈਸ਼ਲ ਉਹਨਾਂ ਨੂੰ ਮਤਲਬ ਪੈਸੇ ਦਿੰਦੇ ਆ, ਉਹ ਸਾਰਾ ਉਸ ਦੇ ਬਾਰੇ ਜਾਣਕਾਰੀ ਦਿੰਦੇ ਆ।
ਹੂੰ। ਹੂੰ।
ਇਹਦਾ ਇਹ ਹੋ ਸਕਦਾ ਵੀ ਦਿੱਲੀ ਤੋਂ ਵੀ ਆਇਆ ਹੋਵੇ ਨਾਲ, ਜਾਂ ਬੰਬੇ ਤੋਂ, ਜਾਂ ਕਿਤੋਂ ਵੀ, ਚੰਡੀਗੜ੍ਹ ਤੋਂ ਵੀ ਲਿਆ ਹੋਵੇ, ਜਾਂ ਅੰਮ੍ਰਿਤਸਰ ਤੋਂ ਵੀ ਹੋ ਸਕਦੇ ਆ।
ਹਾਂਜੀ। ਜੀ।
ਆਲਾ ਦੁਆਲਾ ਹੈ ਨਾ ਕਿੰਨਾ ਮਤਲਬ ਸਾਫ ਸੁਥਰਾ ਹੈ।
ਜੀ।
ਆਪਣਾ ਜੋ ਰਸਤਾ ਹੈ, ਮੇ ਮੇਨ ਰਸਤਾ ਕਿੰਨਾ ਵਧੀਆ ਲੱਗਦਾ, ਕਿੰਨਾ ਸ਼ਾਂਤਮਈ ਮਾਹੌਲ ਜਿਹਾ ਅਤੇ ਜਿਹੜੀ ਸਾਫ ਸਫਾਈ ਬਹੁਤ ਵਧੀਆ ਹੈ ਨਾ।
ਹੂੰ।
ਇੱਕ ਜਿਹੜੀ ਦਿੱਖ ਆ ਮੇਨ, ਜਦੋਂ ਆਪਾਂ ਰਸਤੇ ਤੋਂ ਹੁਣ ਜਾ ਰਹੇ ਹਾਂ, ਇਹ ਜਿਹੜੀ ਦਿੱਖ ਬਹੁਤ ਸੋਹਣੀ ਆ।
ਹੂੰ, ਇਹ ਵੀ ਸਾਰਾ ਜਿਹੜਾ ਇਹਨਾਂ ਨੇ ਪਿੱਛੇ ਪ੍ਰਬੰਧ ਕਰਿਆ, ਜਦੋਂ ਆਪਾਂ ਰਸਤੇ ਤੋਂ ਪਹੁੰਚਦੇ ਹਾਂ ਦਰਬਾਰ ਸਾਹਿਬ 'ਚ, ਉੱਥੇ ਤੱਕ ਪਹੁੰਚਣ ਦਾ ਰਸਤਾ ਵੀ ਹੁਣ ਵੈਸੇ ਬੜਾ ਵਧੀਆ ਬਣਾ ਤਾ। ਅਤੇ
ਹੁਣ ਉਹ ਸਾਹਮਣੇ ਜਲ੍ਹਿਆਂ ਵਾਲਾ ਬਾਗ ਰਹਿ ਜਾਂਦਾ ਅਤੇ ਹੁਣ ਆਪਾਂ ਸੱਜੇ ਮੁੜਾਂਗੇ।
ਹਾਂਜੀ।
ਸੱਜੇ ਮੁੜ ਕੇ ਆਹ ਉਸ ਸਮੇਂ ਜਿਵੇਂ ਹੈ ਨਾ, ਹਾਂ, ਸਮੇਂ ਦੇ ਵਿੱਚ ਜਿਹੜੇ ਬਜ਼ੁਰਗ ਸੀਗੇ, ਬੀਬੀ, ਉਹਨਾਂ ਦੀ ਦਿੱਖ ਬਣਾਈ ਆ ਪੁਰਾਣੇ ਟਾਈਪ ਦੀ।
ਹੂੰ ਹੂੰ।
ਅਤੇ ਇੱਕ ਆਲੇ ਦੁਆਲੇ ਹੈ ਨਾ ਜਿਹੜਾ ਸਾਰਾ ਕੁਛ ਕਲਰ ਇੱਕੋ ਜਿਹਾ ਕੀਤਾ ਪਿਆ। ਆਲੇ ਦੁਆਲੇ ਜਿਹੜੀਆਂ ਦੁਕਾਨਾਂ ਨੇ, ਇੱਕ ਅੰਦਰੋਂ ਹੁਣ ਮੇਨ ਗੇਟ ਇਹ ਹੋ ਗਿਆ ਜਿਹੜਾ ਆਪਾਂ ਸ਼ਹਿਰ ਦੇ ਵਿੱਚੋਂ ਆ ਰਹੇ ਆ।
ਹੂੰ।
ਇਹ ਇਸ 'ਤੇ ਹੀ ਰਸਤਾ ਨਿਕਲਦਾ ਹੈ ਜਲ੍ਹਿਆਂ ਵਾਲੇ ਬਾਗ ਦਾ। ਜਦੋਂ ਬਾਹਰ ਦਾ ਰਸਤਾ ਹੈ ਨਾ ਗੇਟ, ਉਹ ਇਸ ਰਸਤੇ 'ਤੇ ਹੀ ਹੈ ਸੰਦੀਪ।
ਜੀ।
ਹੁਣ ਆਪਾਂ ਜਿਹੜਾ ਹੈ ਨਾ ਦਰਬਾਰ ਸਾਹਿਬ ਦਾ ਅਗਲਾ ਹਿੱਸਾ ਹੈ, ਮੇਨ ਡਿਊਟੀ ਤਾਂ ਅੱਗੇ ਰਹਿ ਜਾਂਦੀ ਆ, ਹਾਲੇ ਆਪਾਂ ਉੱਥੇ ਪਹੁੰਚਾਂਗੇ ਜੀ।
ਜੀ। ਜੀ।
ਇਹ ਨਾ ਕੋਈ ਆਪਣੇ ਵੀਰ ਹੈ ਨਾ ਉੱਥੇ ਲਈ ਬੈਠੇ ਆ, ਜੋ ਕੇਨ ਉੱਥੋਂ ਪਾਣੀ ਲੈਂਦੇ ਆ ਆਪਣੇ ਪਾਣੀ, ਜਿਹੜੇ ਉੱਥੇ ਆਉਂਦੇ ਆ ਆਪਣੇ ਦਰਸ਼ਕ ਜਾਂ ਕੋਈ ਵੀ ਇੱਥੇ ਦੂਰੋਂ ਸਰਧਾਵਾਨ ਹੈ ਨਾ ਲੋਕ ਆਉਂਦੇ ਆ ਆਪਣੇ ਦਰਬਾਰ ਸਾਹਿਬ।
ਜੀ, ਕਿਉਂਕਿ ਇਹ ਗੁਰੂ ਪਾਤਸ਼ਾਹ ਜੀ ਨੇ ਬੜੀ ਕਿਰਪਾ ਕਰੀ ਹੈ, ਜਦੋਂ ਕੋਈ ਵੀ ਨਗਰੀ ਦੀ ਸਥਾਪਨਾ ਕਰੀ ਹੈ ਤਾਂ ਉੱਥੇ ਵੱਖ-ਵੱਖ ਕਿੱਤਿਆਂ ਦੇ ਜਿਹੜੇ ਲੋਕ ਵੀ ਬਿਠਾ ਤੇ ਅਤੇ ਉਹਨਾਂ ਦਾ ਵੀ ਕੰਮਕਾਰ ਚੱਲਦਾ ਇੱਥੋਂ।
ਤਾਂ ਹਾਂਜੀ ਹਾਂ, ਰੁਜ਼ਗਾਰ ਵੀ ਮਿਲਿਆ ਹੋਇਆ ਅਤੇ ਨਾਲ ਹੈ ਨਾ ਅਤੇ ਸ਼ਰਧਾ ਭਾਵਨਾ ਵੀ ਹੁੰਦੀ ਆ।
ਹੂੰ। ਜੀ।
ਹੇਠਾਂ ਹੁਣ ਸੰਦੀਪ ਨਾ ਇੱਥੇ ਆਪਣਾ ਮਿਊਜ਼ੀਅਮ ਬਣਿਆ ਹੋਇਆ ਡਿਜੀਟਲ, ਇੱਥੇ ਆਪਾਂ ਨੂੰ ਸਾਰਾ ਆਪਣਾ ਜਿਹੜਾ ਸਿੱਖ ਇਤਿਹਾਸ ਆ ਉਹ ਦੱਸਿਆ ਜਾਂਦਾ।
ਹਾਂਜੀ।
ਬਹੁਤ ਸੋਹਣਾ ਬਣਿਆ ਹੋਇਆ ਅੰਦਰੋਂ।
ਹਾਂਜੀ।
ਅੰਦਰ ਇਹਦਾ ਵੈਸੇ ਟਾਈਮਿੰਗ ਰੱਖੀ ਹੋਈ ਹੈ, ਉਹ ਸਾਹਮਣੇ ਸਾਰਾ ਹੁਣ ਆਪਣੇ ਗਰਾਊਂਡ ਹੈਗਾ ਸਾਹਮਣੇ ਖੁੱਲ੍ਹਾ ਹੈ।
ਜੀ।
ਡਿਉਢੀ ਸਾਹਿਬ ਤਾਂ ਅੱਗੇ ਰਹਿ ਜਾਂਦੀ ਆ, ਪਰ ਹੁਣ ਆਪਾਂ ਹਾਲੇ ਫਿਲਹਾਲ ਤਾਂ ਸਰਾਂ ਦੇ ਵਿੱਚ ਜਾਵਾਂਗੇ।
ਜੀ।
ਉੱਥੇ ਰੂਮ ਲੈ ਕੇ ਆਪਾਂ ਹੈ ਨਾ ਫਿਰ ਅੱਗੇ ਆਪਣੇ ਹਾਂ ਦਰਸ਼ਨ ਆਪ ਵੀ ਕਰਾਂਗੇ ਅਤੇ ਆਪਣੇ ਜਿਹੜੇ ਨਾਲ ਭੈਣ ਭਰਾ ਜੁੜੇ ਹੋਏ ਆ, ਜਿਹੜੇ ਕਦੇ ਵੀ ਹੋ ਸਕਦਾ ਹੈ ਨਾ ਵੀ ਦਰਬਾਰ ਸਾਹਿਬ ਨਾ ਆਏ ਹੋਣ, ਉਹਨਾਂ ਨੂੰ ਵੀ ਆਪਾਂ ਘਰ ਬੈਠੇ ਹੈ ਨਾ ਦਰਬਾਰ ਸਾਹਿਬ ਦੇ ਦਰਸ਼ਨ ਕਰਾਵਾਂਗੇ।
ਦਰਸ਼ਨ ਕਰਾਂ। ਅਤੇ ਜਿਹੜੇ ਆਏ ਨੇ ਉਹ ਵੀ ਜ਼ਰੂਰ ਦਰਸ਼ਨ ਕਰਨ, ਕਿਉਂਕਿ ਗੁਰੂ ਦੇ ਦਰਸ਼ਨ ਹਾਂ ਅਤੇ ਸਦਾ ਹੀ ਜ਼ਰੂਰੀ ਨੇ।
ਕੁਛ ਨਾ ਕੁਛ ਬਦਲਦਾ ਰਹਿੰਦਾ ਇੱਥੇ ਨਾ, ਜਦੋਂ ਆਪਾਂ ਹਰ ਵਾਰ ਆਉਂਦੇ ਹਾਂ। ਹਾਂ, ਕੁਛ ਨਾ ਕੁਛ ਬਦਲਦਾ ਰਹਿੰਦਾ।
ਹੂੰ।
ਆਹ ਜਿਹੜੇ ਹੁਣ ਮਾਰਕੀਟ ਆਪਾਂ ਹੁਣ ਜਾ ਰਹੇ ਹਾਂ, ਆਹ ਇੱਥੇ ਉਹ ਆ ਜਿਹੜੇ ਦੁੱਧ ਨਹੀਂ ਪਿਲਾਉਂਦੇ ਹੁੰਦੇ, ਕਾੜ ਕੇ ਦੁੱਧ ਪਿਲਾਉਂਦੇ ਆ।
ਹਾਂਜੀ। ਹਾਂਜੀ, ਵਿੱਚ ਕੇਸਰ ਪਾ ਕੇ।
ਹਾਂ, ਹੁਣ ਅੱਗੇ ਸਰਾਂ ਦੇ ਆਪਾਂ ਕੋਲੇ ਪਹੁੰਚ ਚੁੱਕੇ ਹਾਂ। ਪਿੱਛੇ ਨਾ ਕਿ ਇੱਥੇ ਸਿਕਿਉਰਿਟੀ ਦਾ ਵੀ ਹੁਣ ਪ੍ਰਬੰਧ ਬਹੁਤ ਹੋਣ ਲੱਗ ਗਿਆ ਸੰਦੀਪ, ਹੈ ਨਾ।
ਹਾਂਜੀ।
ਸਿਕਿਉਰਿਟੀ ਆ ਜਿਹੜੀ, ਇਹ ਵੀ ਜ਼ਰੂਰੀ ਹੈ ਕਿਉਂਕਿ ਇਕੱਠ ਬਹੁਤ ਹੁੰਦਾ।
ਸਹੀ ਗੱਲ। ਹਾਂਜੀ।
ਇੱਕ ਇੱਧਰੋਂ ਰਸਤਾ ਆ ਰਿਹਾ ਦੇਖ ਹੁਣ ਖੱਬੀ ਸਾਈਡੋਂ,
ਹੂੰ।
ਸਾਹਮਣੇ ਲੰਗਰ ਹਾਲ ਰਹਿ ਗਿਆ।
ਹਾਂਜੀ।
ਉਹ ਸਾਹਮਣੇ ਆਪਾਂ ਨੂੰ ਦਿਖ ਰਿਹਾ ਜਿਹੜਾ ਉਹ ਲੰਗਰ ਹਾਲ ਇੱਧਰ ਸਾਈਡ 'ਤੇ ਹੈ ਨਾ ਰਸੋਈ।
ਹੂੰ। ਜੀ। ਬੜਾ ਵਧੀਆ ਮਨ ਨੂੰ ਸਕੂਨ ਮਿਲਦਾ ਜਦੋਂ ਅਸੀਂ ਦਰਬਾਰ ਸਾਹਿਬ ਦੇ ਅੰਦਰ ਐਂਟਰੀ ਕਰਦੇ ਹਾਂ। ਇੱਥੇ ਇੱਕ ਵੱਖਰੀ ਰੂਹਾਨੀਅਤ ਜੀ ਜਿਹੜੀ ਸ਼ਕਤੀ ਹੈ।
ਹਾਂ, ਹੁਣ ਆਪਾਂ ਸਰਾਂ ਦੇ ਵਿੱਚ ਜਿੱਥੇ ਨਿਵਾਸ ਆ ਉੱਥੇ ਪਹੁੰਚ ਗਏ ਜੀ। ਅੱਗੇ ਹੁਣ ਆਪਾਂ ਇੱਧਰ ਜਾਵਾਂਗੇ ਜੋੜਾ ਘਰ ਵੱਲ।
ਜੀ।
ਬਾਹਰ ਨਾ ਜਿਹੜੀ ਮੁਹਾਰਨੀ ਲਿਖੀ ਹੋਈ ਹੈ ਸੰਦੀਪ, ਇਹ ਹੈ ਨਾ ਬੜੀ ਵਧੀਆ ਗੱਲ ਕੀਤੀ ਹੈ ਇੱਥੇ।
ਹਾਂਜੀ।
ਅੱਗੇ ਹੀ ਗਠੜੀ ਘਰ ਘਰ ਹੈ ਨਾਲ, ਉੱਥੇ ਜੋ ਆਪਣੇ ਹੈ ਨਾ ਬੈਗ ਅਸੀਂ ਜਮ੍ਹਾਂ ਕਰਵਾ ਸਕਦੇ ਹਾਂ।
ਜੀ।
ਅਤੇ ਨਾਲ ਜੋੜਾ ਘਰ ਇਹ ਵੀ ਨਾ ਥੋੜ੍ਹੇ ਟਾਈਮ ਦਾ ਹੀ ਜਿਹੜਾ ਇਹਨੂੰ ਸ਼ੇਪ ਆ ਦਿੱਤੀ ਆ, ਪਹਿਲਾਂ ਬਿਲਡਿੰਗ ਹੋਰ ਹੁੰਦੀ ਸੀ। ਆ ਬਹੁਤ ਸੋਹਣਾ ਹੈ ਨਾ ਬਣਾਇਆ ਹੋਇਆ।
ਹਾਂਜੀ।
ਜਿਹੜੀ ਲੁੱਕ ਇਹਦੀ ਦਿੱਖ ਆ ਬਹੁਤ ਸੋਹਣੀ ਬਣਾਤੀ ਆ।
ਹੂੰ। ਪ੍ਰਬੰਧ ਤਾਂ ਬਹੁਤ ਵੱਡਾ ਹੈ ਵੈਸੇ ਸ਼੍ਰੀ।
ਕਿਉਂਕਿ ਇਹ ਵੀ ਹੈ ਨਾ ਨਾਲ ਸੰਦੀਪ, ਇੱਥੇ ਜਿਹੜੀਆਂ ਸੰਗਤਾਂ ਆਉਣ ਵਾਲੀਆਂ ਨੇ ਉਹਨਾਂ ਦੀ ਗਿਣਤੀ ਕਿੰਨੀ ਹੁੰਦੀ ਹੈ।
ਹਾਂਜੀ, ਇਹ ਤਾਂ ਹੈ। ਫਿਰ ਉਸ ਤਰ੍ਹਾਂ ਦੇ ਹੀ ਪ੍ਰਬੰਧ ਕਰਨਾ ਹੁੰਦਾ ਹੈ ਨਾ।
ਹਾਂਜੀ ਹਾਂ, ਅੰਦਰੋਂ ਦੀ ਕਿੰਨਾ ਸੋਹਣਾ ਹੈ ਨਾ ਬਣਾਇਆ ਹੋਇਆ ਜੋੜਾ ਘਰ ਵੀ।
ਹਾਂਜੀ।
ਅਤੇ ਹੇਠਾਂ ਸਾਹਮਣੇ ਹੁਣ ਤੁਸੀਂ ਵੇਖ ਸਕਦੇ ਹੋ ਨਾ ਪੌੜੀ ਨੀਚੇ ਉਤਰਨਾ ਪੈਂਦਾ
ਹਾਂਜੀ।
ਵੀ ਆਪਾਂ ਨੂੰ ਗਠੜੀ ਜਿਹੜਾ ਆਪਣਾ ਜੋ ਵੀ ਸਮਾਨ ਹੈ, ਬੈਗ ਨੇ ਆਪਣੇ, ਉਹ ਜਮ੍ਹਾਂ ਕਰਵਾਉਣ ਦੇ ਲਈ। ਇੱਧਰ ਦੀਵਾਨ ਹਾਲ ਆ ਜਾਂਦਾ ਜੀ। ਜਦੋਂ ਆਪਾਂ ਇੱਧਰਲੀ ਸਾਈਡ ਫਿਰ ਵਾਪਸ ਮੁੜ ਕੇ ਨਾਲ ਹੀ ਗਠੜੀ ਘਰ ਦੇ ਬੈਕ ਸਾਈਡ ਅੰਦਰ ਜਦੋਂ ਆਪਾਂ ਸਰੋਵਰ ਨੂੰ ਜਾਣਾ ਹੋਵੇ, ਸਾਹਮਣੇ ਸਰੋਵਰ ਆ ਗਿਆ।
ਜੀ।
ਹਾਂ, ਇੱਧਰ ਆ ਗਿਆ ਜੀ ਲੰਗਰ ਹਾਲ। ਇੱਧਰਲੀ ਸਾਈਡ ਵੀ ਇੱਕ ਮੇਨ ਗੇਟ ਰੱਖਿਆ ਹੋਇਆ।
ਹੂੰ।
ਸਾਈਡਾਂ 'ਤੇ ਨਾ ਪਾਰਕ ਬਹੁਤ ਸੋਹਣਾ ਬਣਿਆ ਹੋਇਆ ਸੰਦੀਪ ਇੱਥੇ।
ਹਾਂਜੀ।
ਜਿਹੜੇ ਆ ਆਪਾਂ ਹੈ ਨਾ ਮਨ ਨੂੰ ਜਿਹੜੀ ਖਿੱਚ, ਹਾਂ, ਮਤਲਬ ਹੈ ਨਾ, ਆਹ ਦੇਖ ਕੁਦਰਤੀ ਦੇਖਾ ਹੈ ਨਾ, ਕਿੰਨੇ ਸੋਹਣੇ ਫੁੱਲ ਆ।
ਹੂੰ।
ਆਹ ਬਹੁਤ ਸੋਹਣੀ ਇੱਥੇ ਵੀ ਹੈ ਨਾ।
ਜੀ, ਤਰ੍ਹਾਂ ਤਰ੍ਹਾਂ ਦੇ ਫੁੱਲ ਬੂਟੇ ਲਾਏ ਨੇ।
ਹਾਂ,
ਤੇ ਸੇਫਟੀ ਵਾਸਤੇ ਸਾਈਡਾਂ ਤੇ ਉਸ ਜਗ੍ਹਾ ਨੂੰ ਕਵਰ ਵੀ ਕਰਿਆ ਹੋਇਆ।
ਇਹਦੇ ਵਿੱਚ ਅਲਾਊਡ ਵੀ ਹੈ ਨਹੀਂ ਗਾ ਕਿਸੇ ਨੂੰ ਵੀ ਅੰਦਰ ਜਾਣਾ, ਕਿਉਂਕਿ ਨਹੀਂ ਫਿਰ ਸੰਗਤ ਕੀ ਕਰਦੇ ਵੀ ਜ਼ਿਆਦਾ ਹੈ ਨਾ, ਕਈ ਵਾਰ ਫੁੱਲਾਂ ਦਾ ਨੁਕਸਾਨ ਪਹੁੰਚਾ ਦੂਗੀ।
ਹਾਂ। ਹਾਂਜੀ। ਹਾਂਜੀ।
ਇਹੋ ਹੀ ਗੱਲ ਹੈ ਨਾ ਗੁਰੂ ਸਾਹਿਬ ਜੀ ਨੇ ਵਾਰ-ਵਾਰ ਸਾਨੂੰ ਗੁਰਬਾਣੀ ਦੇ ਵਿੱਚ ਸਮਝਾਈ ਆ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ।
ਹੂੰ। ਤੇਰਾ ਅੰਤ ਨਾ ਜਾਈ।
ਕਿੰਨੇ ਪ੍ਰਕਾਰ ਦੇ ਰੰਗ ਆ ਦੇਖ ਸੰਦੀਪ, ਕਿੰਨੇ ਪ੍ਰਕਾਰ ਦੇ
ਕਿਵੇਂ ਦੇਖ ਲਓ ਨਾ, ਫੁੱਲਾਂ ਦੇ ਵਿੱਚ, ਬੂਟਿਆਂ ਦੇ ਵਿੱਚ ਪਰਮਾਤਮਾ ਤਰ੍ਹਾਂ ਤਰ੍ਹਾਂ ਦੇ ਰੰਗ ਭਰ ਦਿੰਦਾ।
ਰੰਗ ਭਰ ਸਾਹਮਣੇ ਲੰਗਰ ਹਾਲ ਆ ਜਾਂਦਾ ਜੀ। ਸਾਹਮਣੇ ਤੁਸੀਂ ਲੰਗਰ ਹਾਲ ਦੇ ਵਿੱਚ ਦੇਖੋ ਸੰਦੀਪ ਹੈ ਨਾ ਵੀ ਜਿਹੜੇ ਦਾਨ ਪੁੰਨ ਕਰਨ ਵਾਲੇ, ਸੇਵਾ ਕਰਨ ਵਾਲੇ ਕਿੰਨੇ ਕਿੰਨੇ ਮਤਲਬ ਸਬਜ਼ੀਆਂ ਦੇ ਕੀ ਹੋਰਾਂ ਦੇ ਨਾ ਵੀ
ਜੀ। ਕੋਈ ਉਹਦੇ ਦਰ 'ਤੇ ਸੇਵਾਦਾਰਾਂ ਦੀ ਕਮੀ ਨਹੀਂ ਹੈ ਨਾ।
ਕਮੀ ਕੋਈ ਨਹੀਂ। ਇੱਧਰ ਸਾਹਮਣੇ ਨਾ ਇਸ ਡਿਊਟੀ ਦੇ ਵਿੱਚ ਚੱਲ ਰਿਹਾ ਜੀ ਜਿਹੜਾ ਥੋੜ੍ਹਾ ਬਹੁਤ ਮੁਰੰਮਤ ਦਾ ਕੰਮ।
ਜੀ।
ਇੱਥੋਂ ਥੋੜ੍ਹਾ ਦੇਖ ਕੇ ਜਾਣਾ ਪੈਂਦਾ ਅੰਦਰ।
ਹੂੰ।
ਸਾਹਮਣੇ ਦਰਬਾਰ ਸਾਹਿਬ ਦੇਖਣ ਲੱਗ ਗਿਆ। ਇੱਧਰ ਸਾਈਡ 'ਤੇ ਹੁਣ ਆਪਣੇ ਲੰਗਰ ਹਾਲ ਹੈ।
ਜੀ।
ਲੰਗਰ ਹਾਲ ਦੇ ਵਿੱਚ ਨਾ ਜੋ ਵੀ ਆਪਾਂ ਚਾਹ ਪਾਣੀ ਛਕਣਾ।
ਜੀ।
ਇੱਕ ਗੱਲ ਹੈ ਨਾ ਇਹ ਬਹੁਤ ਵੱਡੀ ਹੈ ਸੰਦੀਪ, ਕਿ ਦੁਨੀਆ ਦੇ ਵਿੱਚ ਹੈ ਨਾ ਇਹ ਸਰਵੇ ਹੋਇਆ ਕਿ ਸਭ ਤੋਂ ਵੱਡੀ ਰਸੋਈ ਜਿੱਥੇ ਇਨਸਾਨਾਂ ਦਾ ਪੇਟ ਭਰਦਾ ਭੋਜਨ,
ਹੂੰ।
ਸਭ ਤੋਂ ਮਤਲਬ ਕਿਉਂਕਿ ਸੰਸਾਰ ਪੱਧਰ 'ਤੇ ਤਾਂ ਉਸ ਨੂੰ ਇਸ ਉਹਦੇ ਨਾਲ ਦੇਖਿਆ ਜਾਂਦਾ ਨਾ ਵੀ ਜਿੱਦਾਂ ਆਪਾਂ ਕਹਿੰਦੇ ਜਿੱਥੇ ਵੀ ਸਭ ਤੋਂ ਵੱਧ ਇਨਸਾਨਾਂ ਦਾ ਪੇਟ ਭਰਦਾ ਹੋਵੇ, ਭੋਜਨ ਮਿਲਦਾ ਹੋਵੇ, ਖਾਣਾ ਮਿਲਦਾ ਹੋਵੇ, ਤਾਂ ਦਰਬਾਰ ਸਾਹਿਬ ਨੂੰ ਆਪਣੇ ਲੰਗਰ ਨੂੰ ਜੋ ਗੁਰੂ ਨਾਨਕ ਪਾਤਸ਼ਾਹ ਨੇ ਵੀਹ ਰੁਪਏ ਨਾਲ ਚਲਾਇਆ ਸੀ, ਉਸ ਲੰਗਰ ਨੂੰ ਪੂਰੇ ਸੰਸਾਰ ਦੇ ਵਿੱਚ ਇਸ ਕਰਕੇ ਜਾਣਿਆ ਜਾਂਦਾ ਕਿ ਸਭ ਤੋਂ ਵੱਡਾ ਲੰਗਰ ਜਿਹੜਾ ਚੱਲਦਾ, ਭੋਜਨ ਮਿਲਦਾ ਜਿੱਥੇ, ਹਾਂ ਜਿਹੜਾ ਉਹ ਰਿਕਾਰਡ, ਹਾਂ ਉਹ ਵੀ ਸਿੱਖ ਕੌਮ ਦੇ ਹਿੱਸੇ ਹੀ ਆਇਆ ਹੋਇਆ।
ਹੂੰ। ਜੀ। ਜੀ, ਸਭ ਤੋਂ ਵੱਡੀ ਰਸੋਈ ਹੈ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ। ਜੀ।
ਇੱਥੇ ਕੋਈ ਹੈ ਨਾ ਭੇਦਭਾਵ ਨਹੀਂ, ਦੇਖ ਸਾਰੇ ਤਰ੍ਹਾਂ ਦੇ ਲੋਕ ਇੱਥੇ ਬੈਠੇ ਆ ਨਾ ਆਪਣੇ ਸਾਹਮਣੇ।
ਹੂੰ। ਤੇ
ਇੱਥੇ ਹਿੰਦੂ ਵੀ ਹੈ, ਮੁਸਲਮਾਨ ਵੀ ਹੈ, ਹੈ ਨਾ।
ਜੀ। ਤੇ ਪ੍ਰਸ਼ਾਦਾ ਛਕ ਕੇ ਵੀ ਇੰਨਾ ਮਨ ਨੂੰ ਸਕੂਨ ਮਿਲਦਾ ਵੀ ਉਹ ਦੱਸਿਆ ਨਹੀਂ ਜਾ ਸਕਦਾ ਹੈ ਨਾ ਵੀ।
ਹਾਂ ਹਰ ਕੋਈ ਹੈ ਨਾ।
ਤੇ ਹਰ ਇੱਕ ਚੀਜ਼ ਮਿਲਦੀ ਹੈ, ਮਤਲਬ ਬਹੁਤ ਵਧੀਆ ਤਰੀਕੇ ਦੇ ਨਾਲ ਲੰਗਰ ਤਿਆਰ ਕਰਿਆ ਜਾਂਦਾ।
ਹਾਂ ਅਤੇ ਨਾਲੇ ਹੈ ਨਾ ਇੰਨੇ ਪਿਆਰ ਨਾਲ ਸਮਝਾਇਆ ਜਾਂਦਾ, ਬੋਲਿਆ ਜਾਂਦਾ ਅਤੇ ਛਕਾਇਆ ਜਾਂਦਾ।
ਹਾਂਜੀ। ਬੜੀ ਸ਼ਰਧਾ ਦੇ ਨਾਲ ਸੰਗਤ ਸੇਵਾ ਕਰਦੀ ਆ ਕੇ।
ਹਾਂਜੀ ਹਾਂ, ਇਹ ਬਹੁਤ ਵੱਡੀ ਦੇਣ ਆ। ਹੁਣ ਆਪਾਂ ਲੰਗਰ ਹਾਲ ਦੇ ਵਿੱਚੋਂ ਆ ਗਏ ਹਾਂ ਜੀ, ਦਰਬਾਰ ਸਾਹਿਬ ਵੱਲ ਆ ਗਏ ਹਾਂ। ਹੁਣ ਆਪਾਂ ਇੱਥੇ ਦਰਸ਼ਨ ਕਰਾਂਗੇ, ਤੁਸੀਂ ਵੀ ਦਰਸ਼ਨ ਕਰੋ।
ਜੀ।
ਕਿੰਨਾ ਸੋਹਣਾ ਮਤਲਬ ਜਿਹੜਾ ਦ੍ਰਿਸ਼ ਹੈ, ਵਾਹ ਕਮਾਲ ਹੈ।
ਸਹੀ ਗੱਲ।
ਕਿੰਨਾ ਜਿਹੜਾ ਮਿੱਠਾ ਮਿੱਠਾ ਕੀਰਤਨ ਆ ਹੈ ਨਾ, ਸੰਗਤ ਜਦੋਂ ਖੁਦ ਸੁਣੂਗੀ, ਨਾਲੇ ਦਰਸ਼ਨ ਕਰਦੇ ਰਹਿਣਗੇ, ਨਾਲੇ ਮਿੱਠਾ ਮਿੱਠਾ ਜਿਹੜਾ ਕੀਰਤਨ ਆ ਉਹ ਤੁਹਾਡੇ ਕੰਨਾਂ 'ਚ ਪਵੇਗਾ।
ਜੀ।
ਅਸਲ ਜਿਹੜਾ ਹੈ ਨਾ ਮਹਿਸੂਸ ਕਰਕੇ,
ਕਿੰਨੀ ਸ਼ਾਂਤੀ ਹੈ ਦੇਖ ਲਓ ਨਾ ਵੀ।
ਹਾਂ, ਜੋ ਜਸ ਕੀਰਤਨ ਨਿਰਵਾਣ ਕੀਰਤਨ ਗਾਵੋ ਕਰਤੇ ਕਾ, ਸਤਿਗੁਰੂ ਨੇ ਜਿਹੜੇ ਉਹ ਨਾ ਕੀਰਤਨ ਨੂੰ ਮਤਲਬ ਕਿਹਾ ਵੀ ਉਹਦੀ ਸਿਫਤ ਸਲਾਹ ਕਰਨੀ ਹੈ ਨਾ।
ਹਮ। ਜੀ।
ਅਸਲ ਕੀਰਤਨ, ਬਾਕੀ ਸੰਗੀਤ ਵੀ ਬਹੁਤ ਆ ਦੁਨੀਆ 'ਤੇ, ਪਰ ਜੋ ਕੀਰਤਨ ਆ ਨਾ, ਗੁਰਬਾਣੀ ਦੇ ਸ਼ਬਦ ਨੂੰ ਗਾਇਨ ਕੀਤਾ ਜਾਂਦਾ, ਉਹ 'ਤੇ ਬਾ ਕਮਾਲ ਹੈ।
ਹਮ। ਜੀ।
ਸਰੋਵਰ, ਪਵਿੱਤਰ ਸਰੋਵਰ ਹੈ ਨਾ, ਜਿੱਥੇ ਦੇਖ ਲਓ ਕੋਈ ਭੇਦਭਾਵ ਨਹੀਂ।
ਦਰਸ਼ਨ ਕਰਕੇ ਕਿੰਨਾ ਮਨ ਨੂੰ ਸਕੂਨ ਮਿਲਦਾ।
ਹਾਂਜੀ ਹਾਂ।
ਅਤੇ ਫਿਰ ਉੱਪਰੋਂ ਜਿਹੜੀ ਬਾਣੀ ਗੁਰੂ ਪਾਤਸ਼ਾਹ ਜੀ ਦੀ ਉਚਾਰਨ ਕੀਤੀ ਜਾਂਦੀ ਹੈ, ਕੀਰਤਨ ਕੀਤਾ ਜਾਂਦਾ, ਉਹ ਹੋਰ ਦੁੱਗਣਾ ਰਸ ਭਰ ਦਿੰਦੀ ਹੈ।
ਹਾਂ, ਬਾਕੀ ਜਿਹੜੇ ਹੈ ਨਾ ਸਤਿਗੁਰੂ ਦੀ ਗੁਰਬਾਣੀ ਦੇ ਥਰੂ ਸਾਨੂੰ ਸਮਝ ਮਿਲਦੀ ਹੈ।
ਹਮ।
ਵੱਡੀ ਗੱਲ ਤਾਂ ਇਹ ਆ ਜੋ ਜੀਵਨ ਜਾਂਚ ਹੈ ਨਾ, ਸਤਿਗੁਰ ਮਿਲ ਚੱਜ ਆਚਾਰ ਸਿੱਖ, ਤੁਧ ਕਦੇ ਨਾ ਲੱਗੇ ਦੁੱਖ।
ਹਮ। ਦੁੱਖ।
ਹੂੰ ਕਰਵਾ ਲੈਂਦੇ। ਕਿੰਨਾ ਸੋਹਣਾ ਹੈ ਨਾ ਮਾਹੌਲ ਹੈ ਸੰਦੀਪ ਸੰਦੀਪ ਇਹ ਬਹੁਤ ਵੱਡੀ ਗੱਲ ਆ, ਐਵੇਂ ਥੋੜ੍ਹੀ ਆ ਇਹ ਹੈ ਨਾ। ਮਤਲਬ ਇਹ ਕੁਝ ਬਣਾਉਣ ਦੇ ਲਈ ਗੁਰੂ ਸਾਹਿਬ ਜੀ ਨੇ ਕਿੱਡੇ ਵੱਡੇ ਤਸ਼ੱਦਦ ਸਹੇ ਆ ਸਰੀਰਾਂ 'ਤੇ, ਕਿੰਨੀਆਂ ਕੁਰਬਾਨੀਆਂ ਹੋਈਆਂ।
ਜੀ। ਹਮ।
ਗੁਰੂ ਅਰਜਨ ਪਾਤਸ਼ਾਹ ਦੀ ਹੈ ਨਾ ਸ਼ਹਾਦਤ ਪਿੱਛੇ ਆਪਾਂ ਕਹਿੰਦੇ ਹਾਂ ਕਿ ਵੀ ਜੋ ਦਰਬਾਰ ਸਾਹਿਬ ਦੀ ਹੈ ਨਾ ਉਹਨਾਂ ਨੇ ਉਸਾਰੀ ਕਰਵਾਈ।
ਜੀ।
ਇਹ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਫਿਰ ਉਹ ਜਿਹੜੇ ਦੁਸ਼ਮਣ ਸੀਗੇ ਉਹਨਾਂ ਨੇ ਉਹਨਾਂ ਨੂੰ ਉਹ ਤਸੀਹੇ ਦਿੱਤੇ ਹੈ ਨਾ ਕਿ ਇਹ ਗਿਆਨ ਕਿਤੇ ਲੋਕਾਂ ਤੱਕ ਨਾ ਆ ਜਾਵੇ। ਸਾਹਮਣੇ ਨਾ ਚਾਰੇ ਕੋਰਨਰਾਂ 'ਤੇ ਹੈ ਨਾ ਸੰਦੀਪ, ਇੱਥੇ ਛਬੀਲਾਂ ਹੈ ਨਾ ਪਾਣੀ ਜ਼ਰੂਰ ਪਿਲਾਇਆ ਜਾਂਦਾ, ਜਲ ਬਹੁਤ ਛਕਾਇਆ ਜਾਂਦਾ।
ਹਾਂਜੀ।
ਅਤੇ ਜਲ ਵੀ ਇਹ ਨਹੀਂ ਹੈ ਹੁਣ ਜਿਵੇਂ ਹੁਣ ਠੰਡ ਹੈ ਨਾ, ਹੁਣ ਆਪਾਂ ਆਏ ਹੋਏ ਹਾਂ, ਹੁਣ ਉੱਥੇ ਜਲ ਵੀ ਠੰਡਾ ਨਹੀਂ ਹੈ, ਬਿਲਕੁਲ ਨੋਰਮਲ ਦੇਖ ਲਓ ਨਾ।
ਜੀ। ਹਮ। ਹਾਂਜੀ।
ਆਹ ਬੜਾ ਵਧੀਆ ਪ੍ਰਬੰਧ ਆ।
ਕਿਉਂਕਿ ਦੂਰੋਂ ਦੂਰੋਂ ਚੱਲ ਕੇ ਸੰਗਤਾਂ ਆਉਂਦੀਆਂ ਨੇ ਹੈ ਨਾ, ਫਿਰ ਉਹਨਾਂ ਦਾ ਪ੍ਰਬੰਧ ਸਾਰਾ ਉਸ ਤਰੀਕੇ ਨਾਲ ਹੀ ਕਰਿਆ ਹੋਇਆ।
ਹਾਂਜੀ, ਇਹ ਆਪਾਂ ਭਾਗਾਂ ਵਾਲੇ ਹਾਂ ਕਿ ਆਪਾਂ ਪੰਜਾਬ ਦੇ ਵਿੱਚ ਜੰਮੇ ਹਾਂ।
ਹਮ। ਸਹੀ ਗੱਲ। ਧੰਨ ਗੁਰੂ ਰਾਮਦਾਸ।
ਇਹ ਬਹੁਤ ਵੱਡੀ ਦੇਣ ਆ। ਇਹ ਨਹੀਂ ਆਪਾਂ ਸ਼ੁਕਰਾਨਾ ਨਹੀਂ ਕਰ ਪਾ ਰਹੇ ਹਲੇ, ਪਰ ਜਦੋਂ ਆਪਾਂ ਨੂੰ ਸਮਝ ਆਊਗੀ ਨਾ ਕਿ ਪੰਜਾਬ ਦੇ ਵਿੱਚ ਕੀ ਕੁਝ ਆ, ਬਾਕੀਆਂ ਕੋਲ ਕੀ ਹੈ ਅਤੇ ਸਾਡੇ ਕੋਲ ਕੀ ਹੈ।
ਜੀ।
ਵੱਡੀ ਗੱਲ ਇੱਥੇ ਆ ਕਿ ਗੁਰੂ ਰਾਮਦਾਸ ਜੀ ਦੇ ਦਰ ਤੋਂ ਕੋਈ ਵੀ ਭੁੱਖਾ ਨਹੀਂ ਜਾਊਗਾ।
ਧੰਨ ਗੁਰੂ ਰਾਮਦਾਸ।
ਜੋ ਸੱਚੇ ਪਾਤਸ਼ਾਹ ਇਹਨਾਂ ਦੀ ਦੇਣ ਆ ਸਾਨੂੰ, ਇਹ ਬਹੁਤ ਵੱਡੀ ਗੱਲ ਹੈ।
ਹਾਂਜੀ।
ਸਾਹਮਣੇ ਹੈ ਨਾ ਆਪਣੇ ਇੱਧਰ ਜਿੱਥੇ ਕੜਾਹ ਪ੍ਰਸ਼ਾਦ ਦੀ ਦੇਗ, ਇੱਧਰ ਪਰਚੀ ਕੱਟੀ ਜਾਂਦੀ ਹੈ ਜੀ।
ਜੀ।
ਇੱਥੋਂ ਸੰਗਤਾਂ ਨਾ ਪ੍ਰਸ਼ਾਦ ਲੈ ਰਹੀਆਂ ਨੇ। ਅੱਗੇ ਸਾਹਮਣੇ ਆਪਣਾ ਅਕਾਲ ਤਖਤ ਸਾਹਿਬ ਵੀ ਸਾਹਮਣੇ ਆ ਜਾਂਦੇ ਜੀ ਇੱਧਰ ਸਾਈਡ 'ਤੇ, ਜਦੋਂ ਆਪਾਂ ਖੱਬੇ ਸਾਈਡ ਦੇਖਦੇ ਹਾਂ ਉੱਪਰ ਸਾਹਮਣੇ ਇੱਧਰ ਮੇਨ ਡਿਊਟੀ ਆ ਗਈ।
ਜੀ। ਜੀ, ਸੰਗਤਾਂ ਲਾਈਨਾਂ ਵਿੱਚ ਲੱਗਦੀਆਂ।
ਆ ਪੁਰਾਣੇ ਹੈ ਨਾ ਜਿਹੜੇ ਦਰਖਤ ਬੇਰੀ ਹੈ ਨਾ ਸੰਦੀਪ, ਉਹ ਉਹਨਾਂ ਦੀ ਸੰਭਾਲ, ਉਹਨਾਂ ਨੂੰ ਕੇਅਰ ਕਰਕੇ ਰੱਖਿਆ ਹੋਇਆ।
ਹਾਂਜੀ। ਜੀ।
ਆਹ ਵੀ ਵਧੀਆ ਗੱਲ ਕੀਤੀ ਹੋਈ ਹੈ, ਉਹੀ ਪੁਰਾਣੇ ਸਮਿਆਂ ਦੀ ਯਾਦ ਦਿਲਾ ਰਹੀ ਹੈ ਨਾ।
ਸਹੀ ਗੱਲ।
ਸਾਹਮਣੇ ਹੁਣ ਆਪਾਂ ਦਰਸ਼ਨ ਕਰਾਂਗੇ ਜੀ।
ਜੀ।
ਹਾਂ
ਦੇਖ ਲਓ, ਜਦੋਂ ਮਰਜ਼ੀ ਆ ਜਾਈਏ, ਬਹੁਤ ਸੰਗਤ ਜਿਹੜੀ ਹਰ ਸਮੇਂ ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਦੇ ਲਈ ਇੱਥੇ ਹਾਜ਼ਰ ਹੁੰਦੀ ਹੈ ਅਤੇ ਅੱਜ ਅਸੀਂ ਵੀ ਉਹਨਾਂ ਦੇ ਵਿੱਚ ਹਾਜ਼ਰ ਹੋ ਕੇ ਦਰਬਾਰ ਸਾਹਿਬ ਦੇ ਦਰਸ਼ਨ ਕਰਨੇ ਆ।
ਹਾਂਜੀ ਆਹ ਸਾਹਮਣੇ ਦੇਖ ਨਾ ਸੰਦੀਪ, ਅਕਾਲ ਤਖਤ ਸਾਹਿਬ ਦੀ ਕਿੰਨੀ ਵਧੀਆ ਦੇਖ ਹੈ ਨਾ। ਅਤੇ ਅੰਦਰ ਹੈ ਨਾ ਆਪਾਂ ਨੂੰ ਅਲਾਊਡ ਨਹੀਂ ਹੈਗਾ, ਅੰਦਰ ਵੀਡੀਓ ਨਹੀਂ ਬਣਾ ਸਕਦੇ, ਅਤੇ ਬਾਹਰੋਂ ਆਪਾਂ ਡਿਊਟੀ ਦੇ ਵਿੱਚ ਤੱਕ ਹੈ ਨਾ ਆਪਾਂ ਹਾਂ ਸਾਡੀ ਸੰਗਤਾਂ ਨੂੰ ਦਰਸ਼ਨ ਕਰਵਾਏ ਜੀ।
ਜੀ।
ਜ਼ਰੂਰ ਵੀ ਜਦੋਂ ਵੀ ਸਮਾਂ ਮਿਲਦਾ ਤਾਂ ਇੱਥੇ ਜ਼ਰੂਰ ਆਓ।
ਜੀ।
ਹੁਣ ਅਸੀਂ ਆ ਗਏ ਹਾਂ ਜੀ ਬਾਹਰ ਦਰਸ਼ਨ ਕਰਕੇ, ਅਤੇ ਬਾਹਰ ਤੁਸੀਂ ਫਿਰ ਲੰਗਰ ਵਾਲੀ ਸਾਈਡ ਜਦੋਂ ਆਪਾਂ ਬਾਹਰ ਆਉਂਦੇ ਹਾਂ, ਇੱਕ ਇੱਥੇ ਬੁੰਗਾ ਸਾਹਿਬ ਜਿਹੜੇ ਬਣੇ ਹੋਏ ਸੀ ਜੀ,
ਹਾਂਜੀ।
ਇਹ ਚੀਜ਼ਾਂ ਦੇਖਣ ਵਾਲੀਆਂ ਜ਼ਰੂਰ। ਜਦੋਂ ਵੀ ਸਮਾਂ ਮਿਲਦਾ ਆਪਾਂ ਟਾਈਮ 'ਚੋਂ ਟਾਈਮ ਕੱਢ ਕੇ ਆਪਣੇ ਬੱਚਿਆਂ ਨੂੰ ਆਹ ਇਹਨਾਂ ਥਾਵਾਂ ਦੇ ਨਾ ਸਥਾਨਾਂ ਦੇ ਦਰਸ਼ਨ ਕਰਾਈਏ। ਦੁੱਖ ਭੰਜਨੀ ਬੇਰੀ
ਜੀ।
ਹੈ ਨਾ, ਜੋ ਜੇ ਇੱਥੇ ਆ ਕੇ ਪਤਾ ਕੀ ਹੈ, ਇੱਕ ਤਾਂ ਬੰਦੇ ਦਾ ਹੰਕਾਰ ਨਿਕਲ ਜਾਂਦਾ ਜਦੋਂ ਸਾਰਿਆਂ ਨੂੰ ਹੈ ਨਾ ਬਰਾਬਰ ਬਰਾਬਰਤਾ ਦੀ ਨਜ਼ਰ ਨਾਲ ਵੇਖਦੇ
ਹੂੰ। ਜੀ।
ਅਤੇ ਅੰਦਰ ਹਮਦਰਦੀ ਪੈਦਾ ਹੁੰਦੀ ਹੈ। ਹਾਂ, ਤੁਸੀਂ ਸਾਰੇ ਜਦੋਂ ਵੀ ਸਮਾਂ ਮਿਲਦਾ ਤਾਂ ਦਰਬਾਰ ਸਾਹਿਬ ਦੇ ਆਪਣੇ ਬੱਚਿਆਂ ਨੂੰ ਅਤੇ ਆਪ ਨਾਲ ਆ ਕੇ ਜ਼ਰੂਰ ਦਰਸ਼ਨ ਕਰੋ ਜੀ। ਬਾਹਰੋਂ ਆ ਰਹੇ ਆ, ਦੇਖੋ ਤੁਸੀਂ ਫੋਰਨ ਤੋਂ ਵੀ ਆ ਕੇ ਇੱਥੇ ਲੋਕ ਪੂਰੀ ਸ਼ਰਧਾ ਨਾਲ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਦੇ ਆ।
ਜੀ।